ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਕਣਕ ਦੇ ਉੱਤੇ ਕੁਛ ਆਉਣ ਵਾਲੀਆਂ ਕਮੀਆਂ ਦੀ, ਜਿਹਦੇ ਕਰਕੇ ਕਿ ਝਾੜ ਪ੍ਰਭਾਵਿਤ ਹੋ ਜਾਂਦਾ, ਜਾਂ ਆਪਾਂ ਕਹਿ ਲਈਏ ਕਿ ਕਈ ਚੀਜ਼ਾਂ ਤੋਂ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ। ਜਿਹੜੀ ਚੀਜ਼ ਦੀ ਆਪਣੇ ਖੇਤ ਦੇ ਵਿੱਚ ਕਮੀ ਨਹੀਂ ਹੈਗੀ, ਉਹਦੀ ਜ਼ਰੂਰਤ ਵੀ ਨਹੀਂ ਹੈਗੀ ਆਪਾਂ ਨੂੰ ਵਿੱਚ ਪਾਉਣ ਦੀ ਖੇਤ ਦੇ ਕਿਸੇ ਵੀ ਤਰੀਕੇ ਦਾ ਕੋਈ ਵੀ ਛਿੜਕਾਅ ਕਰਨ ਦੀ। ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਧਿਆਨ ਨਾਲ ਸੁਣਿਓ ਦੇਖਣ ਦੀ ਜਗ੍ਹਾ ਤੇ, ਤੇ ਉਹਦੇ ਤੇ ਅਸਰ ਕਰਨ ਦੀ ਕੋਸ਼ਿਸ਼ ਵੀ ਕਰਿਓ। ਸੋ ਜੇਕਰ ਨਵੇਂ ਚੈਨਲ ਤੇ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਿਓ, ਅਗਲੀਆਂ ਵੀਡੀਓ ਤੁਹਾਨੂੰ ਪਹੁੰਚਦੀਆਂ ਰਹਿਣਗੀਆਂ ਤੁਹਾਡੇ ਤੱਕ। ਸੋ ਗੱਲ ਕਰਦੇ ਹਾਂ ਕਿਸਾਨ ਭਰਾਵੋ ਆਪਾਂ ਹੁਣ ਦੇਖੋ ਸਾਡਾ ਕੰਮ ਆ, ਜੋ ਵੀ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਹੁੰਦੀ ਹੈ, ਜਿਹੜੀਆਂ ਕਮੀਆਂ ਫਸਲ ਨੂੰ ਆਉਂਦੀਆਂ ਨੇ ਉਹਦੇ ਬਾਰੇ ਗੱਲਬਾਤ ਕਰਦੇ ਰਹਿਣਾ, ਤੁਹਾਡੇ ਨਾਲ ਵੀਡੀਓ ਪਾ ਕੇ ਤੁਹਾਨੂੰ ਅਵੇਅਰ ਕਰਦੇ ਰਹਿਣਾ, ਤੁਹਾਨੂੰ ਇੱਕ ਕਿਸਮ ਦਾ ਆਪਾਂ ਕਹਿ ਦਈਏ ਕਿ ਚੇਤਾਵਨੀ ਦਿੰਦੇ ਰਹਿਣਾ ਕਿ ਇਹ ਕਮੀ ਆ ਸਕਦੀ ਹੈ ਜਾਂ ਪਿਛਲੇ ਸਾਲਾਂ ਦੇ ਵਿੱਚ ਆਈ ਸੀ ਜਾਂ ਇਹਦਾ ਹੱਲ ਕੀ ਆ। ਇਸ ਵਿਸ਼ੇ 'ਤੇ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਪਰ ਇੱਕ ਗੱਲ ਕਿਸਾਨ ਭਰਾਵੋ, ਆਪਾਂ ਅਕਸਰ ਹੀ ਕਹਿੰਦੇ ਹੁੰਦੇ ਹਾਂ ਕਿ ਪਿਛਲੀਆਂ ਬਹੁਤ ਸਾਰੀਆਂ ਵੀਡੀਓ 'ਚ ਵੀ ਗੱਲਬਾਤ ਕੀਤੀ ਹੈ ਕਿ ਹਰ ਇੱਕ ਵੀਡੀਓ ਤੁਹਾਡੇ ਵਾਸਤੇ, ਹਰ ਇੱਕ ਕਿਸਾਨ ਵਾਸਤੇ ਨਹੀਂ ਹੁੰਦੀ, ਕਿਉਂਕਿ ਦੇਖੋ ਜੋ ਵੀ ਕਮੀਆਂ ਆਉਂਦੀਆਂ ਨੇ ਉਹ ਹਰ ਇੱਕ ਦੇ ਖੇਤ ਦੇ ਵਿੱਚ, ਹਰ ਇੱਕ ਏਰੀਏ ਦੇ ਵਿੱਚ ਨਹੀਂ ਆਉਂਦੀਆਂ। ਕਿਸੇ ਏਰੀਏ ਦੇ ਵਿੱਚ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ। ਕਿਤੇ ਕਿਤੇ ਬਹੁਤ ਸਾਰੇ ਕਿਸਾਨ ਭਰਾ ਕਣਕਾਂ ਨੂੰ ਤਿੰਨ ਤੋਂ ਲਾ ਕੇ ਚਾਰ ਸਪਰੇਹਾਂ ਤੱਤਾਂ ਵਾਲੀਆਂ ਕਰ ਦਿੰਦੀਆਂ ਨੇ, ਘਾਟਾਂ ਵਾਲੀਆਂ ਸਪਰੇਹਾਂ ਕਹਿੰਦੇ ਹਾਂ ਜਿਹਨੂੰ ਆਪਾਂ, ਜਾਂ ਘਾਟਾਂ ਵਾਲੇ ਛਿੜਕਿਆ ਜਾਂ ਝਾੜ ਵਧਾਉਣ ਵਾਲੀਆਂ ਕਹਿ ਲੈਂਦੇ ਹਾਂ, ਉਹ ਕਰਦੇ ਨੇ, ਫੇਰ ਜਾ ਕੇ ਕਿਤੇ ਫਸਲ ਹੁੰਦੀ ਆ। ਸੋ ਜੇ ਤਾਂ ਦੇਖੋ ਤੁਹਾਡੇ ਖੇਤਾਂ ਦੇ ਵਿੱਚ, ਜਿਵੇਂ ਕਿ ਆਪਾਂ ਮੇਨ ਗੱਲ ਕਰੀਏ ਤਾਂ ਮੈਗਨੀਜ਼ ਦੀ, ਜੇ ਤਾਂ ਦੇਖੋ ਮੈਗਨੀਜ਼ ਦੀ ਕਮੀ ਆ ਜਿਹੜੀ ਉਹ ਹੈਗੀ ਆ, ਕਮੀ ਕਿੱਥੇ ਆਉਂਦੀ ਆ? ਇੱਕ ਗੱਲ ਹੋਰ ਨੋਟ ਕਰ ਲਓ ਕਿਸਾਨ ਭਰਾਵੋ, ਜੇ ਤਾਂ ਤੁਸੀਂ ਬਿਨਾਂ ਕੱਦੂ ਤੋਂ ਝੋਨਾ ਜਾਂ ਸਿੱਧੀ ਬਿਜਾਈ ਕਰਦੇ ਹੋ, ਜਾਂ ਬਿਨਾਂ ਝੋਨੇ ਵਾਲਾ ਤੁਹਾਡੇ ਕੋਲੇ ਕੋਈ ਖੇਤ ਆ, ਹੋਰ ਕੋਈ ਖੇਤੀ ਕਰਦੇ ਹੋ, ਤਾਂ ਉਹਦੇ ਵਿੱਚ ਨੜਿਨਵੇਂ ਪਰਸੈਂਟ ਮੈਗਨੀਜ਼ ਦੀ ਕਮੀ ਆਉਂਦੀ ਹੀ ਨਹੀਂ, ਉਹਦੇ ਵਾਸਤੇ ਸੋਚਣਾ ਬੰਦ ਕਰ ਦਿਓ। ਹਾਂ, ਜੇਕਰ ਕੱਦੂ ਕਰਕੇ ਝੋਨਾ ਲਾ ਰਹੇ ਹੋ, ਫਸਲੀ ਚੱਕਰ ਸਿਰਫ ਕਣਕ ਤੇ ਝੋਨਾ ਗਾ, ਤਾਂ ਉੱਥੇ ਮੈਗਨੀਜ਼ ਦੀ ਕਮੀ ਆ ਜਾਂਦੀ ਆ, ਨਿਸ਼ਾਨੀਆਂ ਨੂੰ ਦੇਖ ਕੇ ਉੱਥੇ ਛਿੜਕਾਅ ਕਰਨਾ ਬਣਦਾ। ਪਰ ਇਹ ਵੀ ਆਉਂਦੀ ਕਦੋਂ ਆ? ਜਦੋਂ ਕਿਤੇ ਧੁੰਦ ਦੇ ਦਿਨ ਹੁੰਦੇ ਆ, ਜਾਂ ਆਪਾਂ ਕਹਿ ਦਈਏ ਸੂਰਜ ਨਹੀਂ ਦਿਖਾਈ ਦਿੰਦਾ, ਇਹੋ ਜਿਹੇ ਟਾਈਮ 'ਤੇ ਆਉਂਦੀ ਹੈ, ਤਾਂ ਉਹਨਾਂ ਦਿਨਾਂ ਦੇ ਵਿੱਚ। ਹੁਣ ਇਹਨਾਂ ਦਿਨਾਂ ਦੇ ਵਿੱਚ ਬਹੁਤ ਘੱਟ ਚਾਂਸ ਨੇ, ਜਾਂ ਕਿਤੇ ਤੁਹਾਡੇ ਦੁਬਾਰਾ ਪਾਣੀ ਪੈ ਗਿਆ ਜਾਂ ਜ਼ਿਆਦਾ ਪਾਣੀ ਪੈ ਗਿਆ, ਉੱਥੇ ਇਹ ਚੀਜ਼ਾਂ ਮੈਟਰ ਕਰਦੀਆਂ ਨੇ, ਕਰਨੀ ਬਣਦੀ ਹੈ। ਨਹੀਂ ਹੁਣ ਦੇਖੋ ਫੇਰ ਵੀ ਕਾਫੀ ਠੰਡ ਹੋ ਜਾਂਦੀ ਹੈ, ਐਵੇਂ ਜੇ ਆਪਾਂ ਆਖੀਏ ਕਿ ਵਾਧੂ ਦੇ ਛਿੜਕਾਅ ਕਰੀ ਜਾਈਏ, ਉਹ ਵੀ ਆਪਾਂ ਨੂੰ ਕਈ ਵਾਰੀ ਕੀ ਹੁੰਦਾ, ਆਪਾਂ ਇੱਕ ਤੱਤ ਦੀ ਜ਼ਿਆਦਾ ਪੂਰਤੀ, ਪੂਰਤੀ ਨਹੀਂ ਕਹਿਣ ਦਾ ਭਾਵ ਓਵਰਡੋਜ਼ ਦੇਤੀ, ਤਾਂ ਦੂਜਾ ਤੱਤ ਐਟੋਮੈਟਿਕਲੀ ਬਲੋਕ ਹੋ ਜਾਂਦਾ ਜਾਂ ਸਾਈਡ 'ਤੇ ਹੋ ਜਾਂਦਾ, ਭਈ ਤੂੰ ਕਰ ਲੈ ਕੰਮ। ਤਾਂ ਦੇਖੋ ਜ਼ਿੰਕ ਨੇ ਫਾਸਫੋਰਸ ਦਾ ਜਾਂ ਡੀ ਏ ਪੀ ਦਾ ਕੰਮ ਨਹੀਂ ਕਰਨਾ। ਹੁਣ ਬਹੁਤ ਸਾਰੇ ਵੀਰ ਨੇ, ਜੇ ਤਾਂ ਦੇਖੋ ਜ਼ਿੰਕ ਦੀ ਗੱਲ ਕਰੀਏ ਅੱਗੇ, ਜੇਕਰ ਜ਼ਿੰਕ ਤੁਸੀਂ ਝੋਨੇ ਨੂੰ ਚੰਗੀ ਤਰ੍ਹਾਂ ਦਿੱਤੀ ਆ, ਕਹਿਣ ਦਾ ਭਾਵ ਤੁਸੀਂ ਨੇ ਜਿਹੜੀ ਰੈਕਮੈਂਡਡ ਡੋਜ਼ ਹੈਗੀ ਝੋਨੇ ਨੂੰ ਪਾਈ ਆ, ਤੁਹਾਡੇ ਖੇਤ ਦੇ ਵਿੱਚ ਹੁਣ ਕਣਕ ਨੂੰ ਕੋਈ ਖਾਸ ਜ਼ਰੂਰਤ ਨਹੀਂ। ਝੋ ਪਰ ਜੇ ਆਪਾਂ ਗੱਲ ਕਰੀਏ ਕਿਸਾਨ ਭਰਾਵੋ, ਬਹੁਤ ਸਾਰੇ ਵੀਰ ਹੁੰਦੇ ਆ ਕਿ ਚਿਲੇਟਡ ਜ਼ਿੰਕ ਨਾਲ ਝੋਨੇ ਨੂੰ ਸਾਰਿਆ ਹੁੰਦਾ। ਸਾਰਿਆ ਕਿਉਂ ਕਹਿ ਰਹੇ? ਇੱਕ ਤਾਂ ਪਾਈ ਹੁੰਦੀ ਹੈ, ਇੱਕ ਸਾਰਿਆ ਹੁੰਦਾ, ਕਿਉਂਕਿ ਉਹਦੇ ਨਾਲ ਤਾਂ ਆਪਾਂ ਸਿਰਫ ਸਾਰ ਹੀ ਸਕਦੇ ਹਾਂ। ਐਟ ਏ ਟਾਈਮ ਉਹ ਫਸਲ ਨੂੰ ਦੇਣੀ ਹੁੰਦੀ ਆ, ਖੇਤ ਨੂੰ ਨਹੀਂ ਦਿੱਤੀ ਜਾਂਦੀ, ਉਹ ਸਿਰਫ ਫਸਲ ਤੋਂ ਫਸਲ ਹੀ ਹੁੰਦੀ ਹੈ। ਤਾਂ ਜੇਕਰ ਉਸ ਤਰੀਕੇ ਦਾ ਕੰਮ ਕੀਤਾ ਤਾਂ ਫੇਰ ਤੁਹਾਡੇ ਖੇਤ ਦੇ ਵਿੱਚ ਕਮੀ ਹੈਗੀ ਆ ਤਾਂ ਜ਼ਰੂਰ ਜ਼ਿੰਕ ਪਾਓ ਜਾਂ ਛਿੜਕਿਆ ਕਰਨ ਦੀ ਕੋਸ਼ਿਸ਼ ਕਰੋ। ਛਿੜਕਿਆ ਕਰਨ ਵੇਲੇ ਵੀ ਇੱਕ ਧਿਆਨ ਰੱਖਣਾ, ਬਹੁਤ ਸਾਰੇ ਵੀਰ ਨੇ ਇੱਕੀ ਪਰਸੈਂਟ ਵਾਲਾ ਜਿਹੜਾ ਹੁੰਦਾ ਗਾ ਜ਼ਿੰਕ ਉਹ ਲੈ ਲੈਂਦੇ ਆ, ਪਰ ਕਲੀ ਦਾ ਪਾਣੀ ਐਡ ਨਹੀਂ ਕਰਦੇ। ਕਲੀ ਦਾ ਪਾਣੀ ਜ਼ਰੂਰੀ ਹੈ ਕਿਸਾਨ ਭਰਾ ਉਹਦੇ ਵਾਸਤੇ, ਕਿਉਂਕਿ ਉਹ ਤੇਜ਼ਾਬੀਪਣ ਨਿਊਟਰਲ ਕਰਨ ਵਾਸਤੇ। ਇਹੀ ਹਾਲਾਤ ਸਲਫਰ ਦੇ ਨੇ, ਜੇਕਰ ਸਲਫਰ ਦੀ ਕਮੀ ਆਉਂਦੀ ਹੈ ਫੇਰ ਹੀ ਕੋਈ ਛਿੜਕਿਆ ਕਰਨ ਵੱਲ ਜਾਂ ਸੱਟਾ ਦੇਣ ਵੱਲ ਜਾਇਓ। ਐਵੇਂ ਜੇ ਆਪਾਂ ਕਹੀਏ ਇਸ ਤਰੀਕੇ ਦੇ ਨਾਲ ਆਪਾਂ ਕਰ ਕਰਕੇ ਝਾੜ ਵਧਾ ਲਾਂਗੇ ਤਾਂ ਇਸ ਤਰ੍ਹਾਂ ਝਾੜ ਨਹੀਂ ਵਧਣਾ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਉਸ ਤੋਂ ਬਾਅਦ ਸੋਚਦੇ ਹੁੰਦੇ ਕਿ ਯਾਰ ਆਪਾਂ ਛਿੜਕਿਆ ਵੀ ਕਰ ਦਿੱਤੇ ਤੇ ਝਾੜ ਆਪਣਾ ਗੁਆਂਢੀ ਜਿੰਨੀ ਨਿਕਲਿਆ ਗਾ, ਤਾਂ ਉਨੀ ਨਿਕਲਣਾ ਭਰਾਵੋ, ਜਦੋਂ ਘਾਟ ਹੀ ਨਹੀਂ ਸੀਗੀ। ਉਲਟਿਆ ਕੰਮ ਹੋ ਜਾਂਦਾ ਕਈ ਵਾਰੀ। ਆਪਾਂ ਫਾਸਫੋਰਸ ਦੇਤੀ, ਜ਼ਿੰਕ ਦੀ ਓਵਰਡੋਜ਼ ਦੇਤੀ, ਤਾਂ ਉਹਨੇ ਫਾਸਫੋਰਸ ਨੇ ਕੰਮ ਬੰਦ ਕਰ ਦੇਣਾ ਆਪਣਾ ਕਰਨਾ। ਕਈ ਵੀਰਾਂ ਨੇ ਇਸ ਤਰੀਕੇ ਦੇ ਨਾਲ ਵੀ ਫਾਸਫੋਰਸ ਓਵਰਡੋਜ਼ ਜ਼ਿੰਕ ਦੇ ਕੇ ਬਿਜਾਈ ਦੇ ਸਮੇਂ 'ਤੇ ਉਹ ਕੰਮ ਵੀ ਆਪਣੀ ਫਾਸਫੋਰਸ ਦਾ ਕੰਮ ਵੀ ਜਿੰਨਾ ਉਹ ਤੋਂ ਲੈਣਾ ਸੀਗਾ ਉਹ ਪੱਥਰ ਬਣ ਕੇ ਰਹਿ ਗਈ, ਉਹ ਬਲੋਕ ਹੋ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੇ ਬਚਣਾ ਹੁੰਦਾ। ਇਹ ਨਹੀਂ ਹੈਗਾ ਕਿ ਆਪਾਂ ਵੱਧ ਤੋਂ ਵੱਧ ਸਮਾਨ ਪਾ ਦਾਂਗੇ, ਕਿਉਂਕਿ ਜਿਹੜੀ ਚੀਜ਼ ਦੀ ਜ਼ਰੂਰਤ ਹੀ ਨਹੀਂ, ਜਦੋਂ ਉਹ ਪਾ ਦਿੱਤਾ ਉਹਨੇ ਕੰਮ ਕਰਨਾ ਹੀ ਨਹੀਂ, ਉਹਨੇ ਦੂਸਰੇ ਦਾ ਕੰਮ ਵੀ ਰੋਕ ਦੇਣਾ। ਉਦਾਹਰਨ ਦੇ ਤੌਰ 'ਤੇ ਜੇਕਰ ਆਪਾਂ ਚਾਰ ਬੰਦਿਆਂ ਚਾਰ ਬੰਦਿਆਂ ਦਾ ਕੰਮ ਆ, ਜੇਕਰ ਆਪਣੇ ਕੋਲੇ ਪੰਜਵਾਂ ਬੰਦਾ ਵਿਹਲਾ ਆ ਜਾਊਗਾ ਤਾਂ ਉਹ ਆਪਣਾ ਕੰਮ ਰੋਕੂਗਾ, ਆਪਣੇ ਨਾਲ ਕੰਮ ਨਹੀਂ ਕਰਾਉਂਦਾ। ਇਹੀ ਕੰਮ ਓਵਰਡੋਜ਼ ਦੀ ਆ, ਉਹ ਵੀ ਇੱਕ ਕਿਸਮ ਦਾ ਓਵਰਡੋਜ਼ ਹੀ ਹੋ ਗਈ ਜਦੋਂ ਐਕਸਟਰਾ ਬੰਦਾ ਆ ਕੇ ਖੜ੍ਹ ਗਿਆ। ਸੋ ਇਹਨਾਂ ਗੱਲਾਂ ਨੂੰ ਵੀ ਸਮਝੀਏ ਆਪਾਂ। ਆਪਾਂ ਇਹ ਨਾ ਸੋਚੀਏ ਕਿ ਆਪਣੇ ਖੇਤ ਦੇ ਵਿੱਚ ਆਪਾਂ ਜ਼ਿਆਦਾ ਸਮਾਨ ਪਾ ਦਾਂਗੇ ਤੇ ਝਾੜ ਵੱਧ ਕੱਢ ਲਾਂਗੇ। ਝਾੜ ਦੇਖੋ ਪਹਿਲੇ ਨੰਬਰ 'ਤੇ ਮੌਸਮ 'ਤੇ ਡਿਪੈਂਡ ਕਰਦਾ, ਦੂਜੇ ਨੰਬਰ 'ਤੇ ਹੁੰਦਾ ਕਿ ਕਮੀਆਂ ਨੂੰ ਪੂਰਾ ਕਰਕੇ ਝਾੜ ਲੈਣਾ। ਸੋ ਸਾਡਾ ਕੰਮ ਵੀਡੀਓ ਪਾਉਣਾ, ਤੁਹਾਡੇ ਨਾਲ ਡਿਸਕਸ ਕਰਨੀ ਆ। ਜੇਕਰ ਤੁਹਾਡੇ ਖੇਤ ਦੇ ਵਿੱਚ ਉਹ ਨਿਸ਼ਾਨੀਆਂ ਦਿਖਾਈ ਦਿੰਦੀਆਂ ਤਾਂ ਜ਼ਰੂਰ ਕਰੋ, ਨਹੀਂ ਐਵੇਂ ਆਪਾਂ ਵਾਧੂ 'ਚ ਪਾਈਪਾਂ ਖਿੱਚੀ ਫਿਰੀਏ, ਢੋਲੀਆਂ ਚੱਕੀ ਫਿਰੀਏ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਸੋ ਫਿਰ ਸਿਰਫ ਤੇ ਸਿਰਫ ਯੂਰੀਆ ਦੋ ਚਾਰ ਤੁਸੀਂ ਜਿੰਨੇ ਵੀ ਗੱਟੇ ਪਾਉਣੇ ਆ ਓਨੀ ਕੁ ਠੋਕ ਕੇ ਪਾਓ ਅਤੇ ਤੁਹਾਡਾ ਝਾੜ ਫਿਰ ਵੀ ਵਧੀਆ ਨਿਕਲ ਜਾਣਾ। ਵੱਡੀ ਗੱਲ ਹੁੰਦੀ ਹੈ ਕਿ ਪਾਣੀ ਧਾਣੀ ਦਾ ਧਿਆਨ ਰੱਖੋ ਇਹਨਾਂ ਦਿਨਾਂ ਦੇ ਵਿੱਚ। ਦੂਜੇ ਪਾਣੀ ਬਾਰੇ ਗੱਲ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਦੂਜੇ ਪਾਣੀ ਦਾ ਟਾਈਮ ਵੀ ਆ ਗਿਆ, ਜਿਹੜੀਆਂ ਅਗੇਤੀਆਂ ਬੀਜੀਆਂ ਸੀ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।